ਨਹੀਂ ਹੋਈ, ਉਹਨਾਂ ਨੂੰ ਦਾਣੇ ਹੀ ਨਹੀਂ ਦੇਣੇ, ਜਾਂ ਉਹਨਾਂ ਨੂੰ ਜਿਨ੍ਹਾਂ ਦੇ ਜਿਨ੍ਹਾਂ ਦੇ ਘਰ ਦੇ ਚਾਰ ਮੈਂਬਰ ਆ, ਉਹਨਾਂ ਨੂੰ ਤਿੰਨਾਂ ਨੂੰ ਦੇਣੇ ਆ, ਇੱਕ ਨੂੰ ਨਹੀਂ ਦੇਣੇ।
ਲੈ ਬਈ ਹੁਣ।
ਸੁਣ ਲੈ ਜੀ। ਪਰਚੀ ਪਰਚੀ ਤਾਂ ਇਹਦੇ ਕੋਲ ਜਿਹੜੀ ਹੈਗੀ ਆ, ਇਹ- ਇਹਨੇ ਜਿਹੜੀਆਂ ਪਰਚੀਆਂ ਤੇ ਤਾਂ ਸਭ ਨਾਮ ਮਿਟਾਏ ਹੋਏ ਆ। ਮੈਂ ਜੰਡਿਆਲੇ ਖੜੀ ਆ, ਇੱਕ ਦੀ ਵੀ ਪਰਚੀ ਨਹੀਂ ਮਿਲ ਰਹੀ। ਇੱਕ ਮੇਰੇ ਪਾਪਾ ਜੀ ਕੋਲ ਖੜੇ ਨੇ, ਉਹਨਾਂ ਦੇ ਪਚੱਤਰ ਕਿੱਲੋ ਦਾਣੇ ਮਿਲਣੇ ਚਾਹੀਦੇ ਸੀ, ਇਹਨੇ ਉਹਨਾਂ ਨੂੰ ਪੰਤਾਲੀ ਕਿੱਲੋ ਦਿੱਤੇ ਆ। ਇੱਕ ਮੈਡਮ ਬੈ- ਖੜੇ ਨੇ, ਉਹਨਾਂ ਨੂੰ ਚਾਰ ਜੀਆਂ ਦੇ ਦਾਣੇ ਮਿਲਣੇ ਚਾਹੀਦੇ ਸੀ, ਉਹਨਾਂ ਨੂੰ ਇਹਨੇ ਤਿੰਨਾਂ ਦੇ ਦੇ ਕੇ ਤੋੜ ਦਿੱਤਾ ਕਿ ਤੁਹਾ ਇੱਕ ਦੇ ਨਹੀਂ ਮਿਲਣੇ। ਇਹਦਾ ਮੈਨੂੰ ਦੱਸ ਦਿਓ ਜੇ ਹੈਗਾ ਕਿਤੇ।
ਘੱਟੋ ਘੱਟ ਪੰਜਾਹ ਸੌ ਮੈਂਬਰ ਇਦਾਂ ਦਾ ਹੈ।
ਆ ਲਓ ਖੜਾ ਕੋਲ, ਦੱਸੋ ਬਈ, ਦੱਸ ਬੋਲ।
ਹੈਲੋ, ਹੈਲੋ, ਹਾਂਜੀ ਸਰ, ਹਾਂਜੀ। ਮੈਂ ਕਿਹਾ ਮੈਂ ਕਿਹਾ ਮੈਂ ਇਹੀ ਕਿਹਾ ਸੀ ਉਹਨਾਂ ਨੂੰ ਕਨਵਿੰਸ ਕਰੋ ਕਿ ਕੇਵਾਈਸੀ ਕਰਵਾ ਲੈਣ, ਪਰ ਉਹਨਾਂ ਨੂੰ ਕਣਕ ਆਪਾਂ ਮਤਲਬ ਦੇਣੀ ਆ। ਸਰ, ਮੈਂ ਵੀ ਉਹੀ ਕਿਹਾ ਕਿ ਕਣਕ ਦੇਣੀ ਮੈਂ।
ਕੀ ਕਿਹਾ ਤੂੰ?
ਮੈਂ ਵੀ ਉਹੀ ਮੈਂ ਬੱਚੇ ਦੱਸਣ ਲੱਗਾ।
ਡਰਾਮੇ ਕਰਦਾ ਤੂੰ। ਆ ਦੇਖੋ, ਰਾਜਕੌਰ ਦੀ ਪਰਚੀ ਕੱਟੀ। ਰਾਜਕੌਰ ਜੀ, ਕਿੰਨੇ ਦਾਣੇ ਮਿਲੇ ਤੁਹਾਨੂੰ, ਦੱਸੋ। ਰਾਜਕੌਰ ਜੀ ਕਿੱਥੇ ਨੇ?
ਕਿੱਥੇ ਦਾ ਰਾਜਕੌਰ?
ਰਾਜਕੌਰ ਜੀ, ਕਿੰਨੇ ਇੱਥੇ ਦੱਸੋ ਮੈਨੂੰ, ਕਿੰਨੇ ਦਾਣੇ ਮਿਲੇ ਤੁਹਾਨੂੰ?
ਸਾਡੇ ਸੱਠ ਬਣਦੇ ਸੀ, ਕਹਿੰਦੇ ਪੰਤਾਲੀ ਦਿੱਤੇ ਆ।
ਤੁਹਾਨੂੰ ਇੱਧਰ ਨੂੰ ਮੂੰਹ ਕਰਕੇ ਦੱਸੋ, ਕਿੰਨੇ ਮੈਂ ਕਿੰਨੇ ਦਿੱਤੇ?
ਸੱਠ ਮਿਲਣੇ ਸੀ, ਪੰਤਾਲੀ ਦਿੱਤੇ।
ਆਹ ਦੇਖੋ ਪਰਚੀ ਜਿਹੜੀ ਆ ਜੀ, ਇਹਨੇ ਪਰਚੀ ਜਿਹੜੀ ਆ, ਪਰਚੀ ਸੱਠ ਦੀ ਕੀਤੀ ਹੋਆ ਤੇ ਪੰਤਾਲੀ ਕਿੱਲੋ ਦਾਣੇ ਦਿੱਤੇ ਆ।
ਹਾਂਜੀ।
ਆਹ ਦੇਖ, ਆਹ ਦੇਖੋ ਨਾ ਜਤਿੰਦਰ ਜੀ, ਪ- ਪਰਚੀ ਸੱਠ ਦੀ ਆ ਮੇਰੇ ਹੱਥ ਦੇ ਵਿੱਚ, ਦਾਣੇ ਉਹਨਾਂ ਨੂੰ ਪੰਤਾਲੀ ਕਿੱਲੋ ਦੇ ਰਿਹਾ।
ਆ ਜਾਓ, ਰੁਕ ਜਾਓ।
ਤੁਸੀਂ ਵੀ ਆ ਮੋਰੇ।
ਕਰਦਾ ਮੈਂ ਇਹਨੂੰ ਚਾਰ ਸੌ ਵੀਹ ਤੈਨੂੰ ਕਰਾਉਣੀ ਅੰਦਰ ਆ, ਜਿਹੜੀ ਗੰਦ ਪਾਇਆ ਇਹਨਾਂ ਨੇ। ਤੈਨੂੰ ਮੈਂ ਭੇਜਦੀ ਤੈਨੂੰ ਅੰਦਰ, ਤੇਰੇ ਤੇ ਕਰਾਉਣੀ ਪਰਚਾ। ਕਣਕ ਪਾ- ਕਣਕ ਇਹ ਖਾਈ ਜਾਂਦਾ ਸਾਰੀ। ਅੱਗੇ ਵੀ ਮੈਨੂੰ ਕੰਪਲੇਂਟ ਆਈ ਸੀ, ਮੈਂ ਤੈਨੂੰ ਕਿਹਾ ਸੀ, ਵਾਰਨਿੰਗ ਦਿੱਤੀ ਸੀ।
ਪਿਛਲੀ ਵਾਰੀ ਵੀ ਇਦਾਂ ਕੀਤਾ, ਪਿਛਲੇ ਦੋ ਤਿੰਨ ਟਰਮਾਂ ਤੋਂ ਇਦਾਂ ਹੀ ਕਰ ਰਿਹਾ ਜੀ ਇਹ।
ਕਰ ਰਿਹਾ ਹੈ।
ਤੁਸੀਂ ਪਰਚੀ ਕਿੱਦਾਂ, ਤੂੰ ਪਰਚੀ ਕਿੱਦਾਂ ਸੱਠ ਦੀ ਕੱਟੀ, ਮੈਨੂੰ ਇਹ ਦੱਸ।
ਸਰ ਨੇ ਕਨਵੇ ਕੀਤਾ ਸੀਗਾ, ਹੁਣ ਤੁਹਾਨੂੰ ਉਹੀ ਕਹਿੰਦਾ।
ਸਰ ਸਰ ਤਾਂ ਲਾਈਨ ਤੇ ਆ, ਉਹ ਤੇ ਕਹਿੰਦੇ ਏਦਾਂ ਦੀ ਕੋਈ ਗੱਲ ਹੀ ਨਹੀਂ।
ਉਹੀ ਮੈਂ ਕਹਿੰਦਾ, ਸਰ ਕਹਿੰਦੇ ਸੀ ਕੇਵਾਈਸੀ ਕਰਾ ਕੇ ਫਿਰ ਦੇ ਦਿਓ। ਮੈਂ ਹੁਣ ਹਰੇਕ ਨੂੰ ਇਹੀ ਕਹਿੰਦਾ ਕੇਵਾਈਸੀ
ਤੂੰ ਮੇਰੀ ਗੱਲ, ਤੂੰ ਗੱਲ ਸੁਣ ਜਿਹੜੀ ਮੈਂ ਗੱਲ ਕਰਦੀ ਆ। ਸੱਠ ਕਿੱਲੋ ਦੀ ਪਰਚੀ ਆ, ਸੱਠ ਕਿੱਲੋ ਤੂੰ ਪੰਤਾਲੀ ਕਿੱਦਾਂ ਦਿੱਤੇ? ਇਹ ਸਰ ਨੇ ਕਿਹਾ ਸੀ ਤੈਨੂੰ ਕਿ ਤੂੰ ਪੰਤਾਲੀ ਦੇਣੇ ਆ।
ਮੈਂ ਉਹੀ ਕਹਿੰਦਾ, ਉਹ ਕਹਿੰਦੇ ਸੀ ਕੇਵਾਈਸੀ ਕਰਾ ਕੇ ਉਹਨਾਂ ਦੇ ਦਿਓ। ਮੈਂ ਹੁਣ
ਤੂੰ ਗੱਲ ਨੂੰ ਬਦਲਦਾ, ਤੈਨੂੰ ਮੈਂ ਇਹ ਪੁੱਛਿਆ ਸੱਠ ਕਿੱਲੋ ਦਾ ਪੰਤਾਲੀ ਕਿੱਦਾਂ ਦਾਣੇ ਦਿੱਤਾ ਤੂੰ?
ਮੈਂ ਉਹੀ ਇਹਨਾਂ ਨੂੰ ਪੁੱਛ ਲਓ, ਉਹਨਾਂ ਨੂੰ ਕੀ ਕਿਹਾ ਸੀ, ਕਿੱਥੇ ਗਏ?
ਦੇਖੋ ਜਤਿੰਦਰ ਜੀ, ਪਰਚੀ ਚੁੱਪ ਕਰਾਓ ਤੇ ਦਾਣੇ ਦਿੱਤੇ ਉਹਨਾਂ ਨੂੰ ਪੰਤਾਲੀ।
ਕਿੱਥੇ ਗਏ?
ਚਾਰ ਮੈਂਬਰਾਂ ਦੀ ਚਾਰ ਮੈਂਬਰਾਂ ਦੇ।
ਤੁਹਾਡੇ ਸੀ ਹਨਾ? ਤੇ ਤੁਹਾਨੂੰ ਤੁਹਾਨੂੰ ਕੀ ਕਿਹਾ ਸੀਗਾ ਮੈਂ?
ਮੈਂ ਤਾਂ ਉਹ ਬਾਹਰੋਂ ਲੈ ਕੇ ਆਈ ਹਾਂ।
ਮੈਂ ਕਿਹਾ ਸੀ ਕੇਵਾਈਸੀ ਕਰਾ ਲਓ, ਕੇਵਾਈਸੀ ਕਰਾ ਲਓ ਤੇ ਲੈ ਲਿਓ। ਮੈਂ ਕਿਹਾ ਨਹੀਂ ਸਾਰਿਆਂ ਨੂੰ ਇਹੀ ਕਹਿੰਦਾ ਆ। ਆਹ ਆਪਣੇ ਪੰਜ ਸਾਹਿਬ ਨਾਲ ਪੁੱਛ ਲੈਣਾ ਕੀ।
ਹੁਣ ਕਿਉਂ ਨਹੀਂ ਦਿੱਤਾ ਤੂੰ ਪਰਚੀ ਜਦ ਕੱਟੀ ਨੂੰ?
ਮੈਂ ਉਹੀ ਕਹਿੰਦਾ ਕੇਵਾਈਸੀ ਨਹੀਂ ਕਰਾਈ ਸੀ, ਕਰਾਉਂਦੇ ਨਹੀਂ ਲੋਕੀ ਤਾਂ ਕਰਕੇ।
ਤੈਨੂੰ ਮੈਂ ਜਿਹੜੀ ਗੱਲ ਪੁੱਛਦੀ ਆ, ਆਹ ਪਰਚੀ ਸੱਠ ਕਿੱਲੋ ਦੀ
ਪਰਚੀ ਘੱਟ ਕੱਢ ਫਿਰ।
ਮੈਂ ਉਹੀ ਕਿਹਾ ਸੀ ਕੇਵਾਈਸੀ ਕਰਾ ਲਓ, ਲੈ ਜਾਓ। ਮੈਂ ਮਨਾ
ਤੂੰ ਮੈਂ ਹੁਣ ਮੈਂ ਤੈਨੂੰ ਤੈਨੂੰ ਮੈਂ ਦੱਸੀ ਜਾਣੀ ਇਹਨੂੰ।
ਪਰਚੀ ਤੇ ਜਦ ਚਾਰ ਚੜੇ
ਇਹਨੂੰ ਇਹਨੂੰ ਤੋੜ, ਉਹਨੂੰ ਬੁਲਾ ਇਹਨੂੰ ਜਿਹੜੀ
ਸੱਠ ਕਿੱਲੋ ਪਾਉਣ ਡਿਆ ਦਾਣੇ ਬਾਈ, ਤੂੰ ਪੰਤਾਲੀ ਕਿੱਲੋ ਪਾਉਣ ਦੇਣ ਡਿਆ।
ਉਹਨੂੰ ਗੁਲਜ਼ਾਰ ਨੂੰ ਬੁਲਾ।
ਉਹ ਤਾਂ ਸੱਠ ਕਿੱਲੋ ਪੈਣੇ ਤੇਰੇ ਖਾਤੇ 'ਚ, ਸੱਠ ਕਿੱਲੋ ਪੈਣ ਡੇ ਆ।
ਆ ਲਿਆ ਪਾਣੀ ਦੇ ਘੁੱਟ।
ਤੇਰੇ ਖਾਤੇ ਸੱਠ ਕਿੱਲੋ ਪੈਂਦੇ ਆ, ਤੂੰ ਪੰਤਾਲੀ ਕਿੱਲੋ।
ਪਾਣੀ ਦੇ, ਪਾਣੀ ਹੈਗਾ ਇੱਥੇ।